ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਡੇ ਬ੍ਰੇਕ ਦੇ ਨਾਲ। ਗੱਲ ਕਰਾਂਗੇ ਕਿਸਾਨਾਂ ਦੇ ਪਰਾਲੀ ਦੇ ਮੁੱਦੇ ਦੇ ਉੱਪਰ। ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਹੈ, ਝੋਨੇ ਤੋਂ ਬਾਅਦ ਮੁੱਦਾ ਇਹ ਇੱਕ ਵੱਡਾ ਬਣਦਾ ਹੈਗਾ ਕਿ ਕਿਸਾਨ ਪਰਾਲੀ ਨੂੰ ਅੱਗ ਕਿਉਂ ਲਾਉਂਦਾ ਹੈ। ਇਸ ਦੇ ਵਿੱਚ ਕਿਸਾਨ ਯੂਨੀਅਨਾਂ ਵੀ ਜਿਹੜੀਆਂ ਉਹ ਅੱਗੇ ਆਉਂਦੀਆਂ ਨੇ, ਬਿਆਨ ਦਿੰਦੀਆਂ ਨੇ ਕਿਸਾਨ ਯੂਨੀਅਨਾਂ। ਕਈ ਵਾਰ ਕਿਸਾਨ ਯੂਨੀਅਨਾਂ ਦੇ ਬਿਆਨਾਂ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਹੈਗਾ ਕਿ ਉਹ ਕਿਸਾਨਾਂ ਦੇ ਹਮਾਇਤੀ ਨਹੀਂ, ਕਿਸਾਨਾਂ ਦੇ ਦੁਸ਼ਮਣ ਹੋਣ। ਹੁਣ ਦੋ ਬਿਆਨ ਨੇ ਸਾਡੇ ਸਾਹਮਣੇ। ਗੱਲ ਕਰੀਏ ਤਾਂ ਅੱਜ ਤੋਂ 15-20 ਦਿਨ ਪਹਿਲਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਬਿਆਨ ਦਿੱਤਾ ਗਿਆ ਕਿ ਪੰਜਾਬ ਸਰਕਾਰ ਨੂੰ ਕਿਸਾਨਾਂ ਨੂੰ ਜਿੰਨੇ ਵੀ ਪਰਾਲੀ ਨੂੰ ਸਾਂਭਣ ਦੇ ਕੋਈ ਮਸ਼ੀਨਰੀ ਹੈਗੀ, ਉਹ ਦੇਣੀ ਚਾਹੀਦੀ ਹੈ। ਨਹੀਂ, ਕਿਸਾਨ ਦਾ ਕੋਈ ਸ਼ੌਂਕ ਨਹੀਂ ਕਿ ਉਹ ਪਰਾਲੀ ਨੂੰ ਅੱਗ ਲਾਵੇ ਤੇ ਉਸਦੇ ਆਪਣੇ ਬੱਚੇ ਵੀ ਜਿਹੜੇ ਇਸ ਪਰਾਲੀ ਦੇ ਵਿੱਚ ਉਸਦਾ ਪਰਿਵਾਰ ਵੀ ਬਿਮਾਰ ਹੁੰਦਾ ਹੈ, ਉਹਨਾਂ ਨੂੰ ਵੀ ਧੂੰਆਂ ਚੜ੍ਹਦਾ ਹੈਗਾ। ਇਸ ਤਰੀਕੇ ਨਾਲ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਸੀ ਕਿ ਕਿਸਾਨ ਦੀ ਮਜਬੂਰੀ ਹੈ, ਵੈਸੇ ਕਿਸਾਨ ਦਾ ਸ਼ੌਂਕ ਨਹੀਂ ਕਿ ਪਰਾਲੀ ਨੂੰ ਉਹ ਅੱਗ ਲਾਵੇ। ਪਰ ਇਸ ਬਿਆਨ ਨੂੰ ਇਸ ਤਰੀਕੇ ਨਾਲ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਦਿਖਾਇਆ ਗਿਆ ਕਿ ਜੋਗਿੰਦਰ ਸਿੰਘ ਉਗਰਾਹਾਂ ਪੰਜਾਬ ਸਰਕਾਰ ਦੇ ਹਮਾਇਤੀ ਨੇ ਤੇ ਉਹ ਕਿਸਾਨਾਂ ਦੇ ਵਿਰੋਧੀ ਨੇ। ਪ੍ਰਚਾਰ ਕੀਤਾ ਗਿਆ, ਲਗਾਤਾਰ ਪੋਸਟਾਂ ਪਾਈਆਂ ਗਈਆਂ ਕਿ ਕਿਸਾਨਾਂ ਦੇ ਪਰਾਲੀ ਦੇ ਅੱਗ ਲਾਉਣ ਦੇ ਹੱਕ ਦੇ ਵਿੱਚ ਉਗਰਾਹਾਂ ਯੂਨੀਅਨ ਨਹੀਂ ਹੈ। ਪਰ ਹੁਣ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਇੱਕ ਦੋ ਦਿਨ ਪਹਿਲਾਂ ਹੀ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਬਿਆਨ ਸਾਹਮਣੇ ਆਇਆ ਹੈਗਾ। ਉਹਨਾਂ ਨੇ ਕਿਹਾ ਕਿ ਅੱਗ ਲਾਉਣਾ ਕਿਸਾਨਾਂ ਦਾ ਸ਼ੌਂਕ ਨਹੀਂ, ਮਜਬੂਰੀ ਹੈ। ਸਰਕਾਰ ਕਿਸਾਨਾਂ ਦੇ ਲਈ ਪ੍ਰਬੰਧ ਕਰੇ ਪਰਾਲੀ ਚੱਕਣ ਦੇ, ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਪਰਾਲੀ ਸਾਂਭਣ ਦੀ ਮਸ਼ੀਨਰੀ ਕਿਸਾਨਾਂ ਨੂੰ ਦੇਵੇ। ਹੁਣ ਇਹਨਾਂ ਦੋਨਾਂ ਬਿਆਨਾਂ ਦੇ ਵਿੱਚ ਕਿੰਨੀ ਕੁ ਸਮਾਨਤਾ ਹੈ, ਤੁਸੀਂ ਆਪ ਦੇਖ ਸਕਦੇ ਹੋਗੇ। ਇੱਕੋ ਜਿਹੇ ਦੋਏ ਬਿਆਨ ਨੇ। ਦੋਵਾਂ ਬਿਆਨਾਂ ਨੂੰ ਜਿਹੜਾ ਉਹ ਹੁਣ ਤੁਸੀਂ ਕਿਸ ਤਰੀਕੇ ਨਾਲ ਸਮਝ ਸਕਦੇ ਹੋ, ਤੁਹਾਡੇ ਉੱਤੇ ਹੈਗਾ। ਦੋਵਾਂ ਹੀ ਯੂਨੀਅਨਾਂ ਦੇ ਆਗੂਆਂ ਦੇ ਵੱਲੋਂ ਜਿਹੜਾ ਉਹ ਸਰਕਾਰ ਤੋਂ ਡਿਮਾਂਡ ਕੀਤੀ ਗਈ, ਮੰਗ ਕੀਤੀ ਗਈ ਕਿ ਕਿਸਾਨਾਂ ਦੀ ਮਜਬੂਰੀ ਹੈ ਪਰਾਲੀ ਨੂੰ ਅੱਗ ਲਾਉਣੀ, ਤੁਸੀਂ ਮਸ਼ੀਨਰੀ ਦਿਓ, ਪਰਾਲੀ ਚੱਕੋ ਕਿਸਾਨ ਦੇ ਖੇਤ ਦੇ ਵਿੱਚੋਂ, ਉਸ ਨੂੰ ਸਾਂਭਣ ਦੇ ਲਈ ਪ੍ਰਬੰਧ ਕਰੋ। ਪਰ